ਡੀਸੈਂਟਰਲਾਈਜ਼ਡ ਪ੍ਰੋਕਿਉਰਮੈਂਟ ਸਿਸਟਮ ਦਾ ਨਾਮ ਦਿੱਤਾ ਜਾਂਦਾ ਹੈ, ਜਿਸ ਦੇ ਤਹਿਤ ਕਿਸਾਨਾਂ ਨੂੰ ਪੰਜਾਬ ਸਰਕਾਰ ਆ ਜਿਹੜੀ ਉਹ ਬਣਦਾ msp ਦੇ ਉੱਤੇ ਉਹਨਾਂ ਦੀ ਫਸਲ ਖਰੀਦ ਸਕਦੀ ਹੈ ਅਤੇ ਜਿਹੜੀ ਉਹ ਫਸਲ ਅੱਗੇ ਸਕੀਮਾਂ ਤਹਿਤ ਲੋਕਾਂ ਦੇ ਵਿੱਚ ਵੰਡੀ ਜਾਂਦੀ ਹੈ ਜਾਂ ਵੇਚੀ ਜਾਂਦੀ ਹੈ, ਉਸ ਤਰੀਕੇ ਨਾਲ ਵੀ ਉਹ ਫਸਲ ਦੇ ਉੱਤੇ ਜਿਹੜਾ ਉਹ ਮੁੱਲ ਆ ਉਹ ਪ੍ਰਾਪਤ ਕੀਤਾ ਜਾ ਸਕਦਾ, ਜਿਸ ਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੋਵੇਗਾ ਅਤੇ ਕਿਸਾਨਾਂ ਨੂੰ ਵੀ msp ਮਿਲ ਜਾਵੇਗੀ। ਇਸ ਪੱਖ ਦੇ ਵਿੱਚ ਇੱਕ ਬਹੁਤ ਜ਼ਿਆਦਾ ਜ਼ਰੂਰੀ ਪੁਆਇੰਟਸ ਨੇ ਉਹ ਨੋਟ ਕਰਨ ਵਾਲੇ ਨੇ। ਇੱਕ ਤਾਂ ਪੱਖ ਇਹ ਹੈ ਕਿ ਜਿਹੜਾ ਵੀ ਇੱਥੋਂ ਲਿਜਾਣ ਦਾ ਜਿਹੜਾ ਖਰਚਾ ਆਉਂਦਾ, ਟਰਾਂਸਪੋਰਟੇਸ਼ਨ ਦਾ ਖਰਚਾ ਆਉਂਦਾ ਸੈਂਟਰ ਗੌਰਮੈਂਟ ਦਾ ਜਾਂ ਸਟੇਟ ਗੌਰਮੈਂਟ ਦਾ ਉੱਥੇ ਪਹੁੰਚਾਉਣ ਦਾ ਐਫ ਸੀ ਆਈ ਦੇ ਜਾਂ ਵੇਅਰ ਹਾਊਸਾਂ ਤੱਕ, ਉਹ ਆ ਜਿਹੜਾ ਉਸ ਟਰਾਂਸਪੋਰਟ ਦਾ ਖਰਚਾ ਉਹ ਬਿਲਕੁਲ ਘੱਟ ਜਾਵੇਗਾ, ਉਹਨਾਂ ਦਾ ਖਰਚਾ ਬਹੁਤ ਸੀਮਿਤ ਰਹਿ ਜਾਵੇਗਾ, ਕਿਉਂਕਿ ਜਿੰਨੀ ਫਸਲ ਦੀ ਲੋੜ ਨਹੀਂ ਹੋਵੇਗੀ ਪੰਜਾਬ ਨੂੰ, ਸਿਰਫ ਓਨੀ ਫਸਲ ਹੀ ਟਰਾਂਸਪੋਰਟ ਕਰਨੀ ਪਵੇਗੀ। ਦੂਜੀ ਗੱਲ ਇਹ ਹੈ ਕਿ ਸਟੇਟ ਦੀਆਂ ਲੋੜਾਂ ਦੇ ਲਈ ਅਨਾਜ ਆ ਜਿਹੜਾ ਉਹ ਪੰਜਾਬ ਸਰਕਾਰ ਸਟੋਰ ਕਰਕੇ ਰੱਖ ਸਕਦੀ ਹੈ। ਇਸ ਦੇ ਲਈ ਬਹੁਤ ਜ਼ਰੂਰੀ ਨੁਕਤਾ ਇਹ ਹੈ ਕਿ ਸਰਕਾਰ ਨੂੰ ਇਨਫਰਾਸਟ੍ਰਕਚਰ ਆ ਜਿਹੜਾ ਉਹ ਮੇਨਟੇਨ ਕਰਨਾ ਪਵੇਗਾ, ਨਵਾਂ ਇਨਫਰਾਸਟ੍ਰਕਚਰ, ਨਵੇਂ ਸਟੋਰੇਜ ਵੇਅਰ ਹਾਊਸ ਬਣਾਉਣੇ ਪੈਣਗੇ, ਜਿਸ ਦੇ ਨਾਲ ਉਹ ਫਸਲ ਕਿਸਾਨ।